ਹੁਣ ਮੇਰੀ ਉਹ ਭੈਣੋ ਮੈਸੇਜ ਆ, ਇਤਿਹਾਸ ਉਹੋ ਹੀ ਰਹਿਣੇ ਆ। ਜਦੋਂ ਵਿਆਹ ਹੁੰਦਾ, ਰੱਬ ਕਰੇ ਕਿਰਪਾ ਕਰੇ ਤੁਹਾਨੂੰ ਛੇਤੀ ਖੁਸ਼ੀ ਮਿਲੇ, ਆਪਣੇ ਕੁੱਖ 'ਚ ਬੱਚੇ ਦਾ katha ਸੁਣ ਲਿਓ, ਮੁੱਢ ਚੰਗਾ ਬੰਨੋ, ਮੁੜ ਕੇ ਨਾ ਲਈ ਫਿਰਿਆ ਕਰੋ ਗੁਰਦੁਆਰੇ, ਬਾਬਾ ਜੀ ਹੱਥ ਹੌਲਾ ਕਰ ਦਿਓ, ਆਖੋ ਸਤਨਾਮ। ਇਹ ਬੱਚਾ ਰਾਤ ਨੂੰ ਰੋਂਦਾ ਬੜਾ, ਇਦਾਂ ਹੀ ਹੈ ਨਾ। ਤੇ ਜਿਹੜੇ ਤੇ ਉਹੋ ਜਿਹੇ ਉਹਨਾਂ ਹੱਥ ਹੌਲਾ ਤੁਹਾਡਾ ਕਰਨਾ, ਬੱਚੇ ਦਾ ਥੋੜਾ, ਆਖੋ ਸਤਨਾਮ। ਬਾਬਾ ਜੀ ਹੱਥ ਹੌਲਾ ਕਰ ਦਿਓ, ਇਹ ਰੋਂਦਾ ਬੜਾ। ਤੇ ਬਾਬਾ ਕੀ ਹੱਥ ਹੌਲਾ ਕਰੇ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਪੁੱਤ ਜਨੂਰਾ, ਧੀ ਜਨੂਰੀ ਜੋਰੂ ਜਿਨ੍ਹਾਂ ਦਾ। 550 ਸਾਲ ਪਹਿਲਾਂ ਹੀ ਮੇਰੇ ਮਹਿਬੂਬ ਨੇ ਉਚਾਰਤਾ। ਕਹਿੰਦੇ ਮਰਦਾਨਿਆ ਇਦਾਂ ਦਾ ਸਮਾਂ ਦੁਨੀਆ ਤੇ ਆਊਗਾ, ਵਿਰਲੇ ਵਿਰਲੇ ਬਚਣਗੇ, ਮੁੰਡੇ ਵੀ ਭੂਤਨੇ ਤੇ ਕੁੜੀਆਂ ਵੀ ਭੂਤਨੀਆਂ ਹੋ ਜਾਣਗੀਆਂ। ਇਹ ਵਿਆਹਾਂ 'ਚ ਮਿਲਦੇ ਵੇਖਣ ਨੂੰ ਤੁਹਾਨੂੰ, ਆਖੋ ਵਾਹਿਗੁਰੂ। ਤੇ ਜਦੋਂ ਮਹਾਰਾਜ ਕਹਿੰਦੇ ਮਾਂ ਵੀ ਭੂਤਨੀ ਹੋ ਜਾਊਗੀ ਤੇ ਪਿਓ ਵੀ, ਸਾਰਾ ਟੱਬਰ ਭੂਤਨਿਆਂ ਦਾ। ਤੇ ਭੂਤ ਨੂੰ ਛੋਟੇ ਹੁੰਦੇ ਸੁਣਦੇ ਸੀ ਜਿਹੜੇ ਭੂਤ ਇਹ katha ਕੀਰਤਨ ਤੋਂ ਬਾਣੀ ਤੋਂ ਬੋਲੋ ਡਰਦੇ ਆ ਨਾ, ਇਹ ਉੱਥੇ ਨਹੀਂ ਜਾਣਗੇ। ਕਹਿਣਾ ਬਜ਼ੁਰਗਾਂ ਨੇ ਜਿੱਥੇ ਬਾਣੀ ਚੱਲਦੀ ਉੱਥੇ ਭੂਤ, ਉਹ ਭੂਤ ਨੇ ਹੁਣ ਸਾਡੇ ਘਰਾਂ 'ਚ ਆ।